ਸੀ ਅੱਗੇ ਵੀ ਇਹ ਸਿੰਘਾਂ ਦੀ ਤਲਵਾਰ ਚੱਲਦੀ, ਪਰ ਕਈ ਨੌਜਵਾਨ ਕਹਿ ਕਹਿ ਕੇ ਸੁਣਦੇ ਨੇ, ਉਹ ਸੁਣਾ ਦਿੰਦੇ ਆ। ਮਹਾਂਪੁਰਖਾਂ ਦੇ ਪਵਿੱਤਰ ਸਥਾਨ ਤੇ ਆਏ ਆ। ਉਧਰੋਂ ਤਲਵਾਰ ਖਿੱਚੀ ਏ ਰੁਸਤਮ ਖਾਨ ਨੇ, ਇਧਰੋਂ ਸਰ ਕਰਦੀ ਤਲਵਾਰ ਖਿੱਚੀ ਏ। ਪਿਆਰਿਓ, ਗੁਰੂ ਕੇ ਬੱਬਰ ਸ਼ੇਰ ਬਲਵੰਤ ਸਿੰਘ ਨੇ ਉਹ ਕਹਿੰਦੇ ਖਿੱਚੀ ਜਦੋਂ ਤੇਗ ਸਿੰਘ ਸੂਰਮੇ ਮਿਆਨ ਵਿੱਚੋਂ ਲਾਈ ਜਾਂਦੀ ਢੇਰ ਵੇਖੋ ਜ਼ਾਲਮਾਂ ਦੇ
ਕੱਟ ਕੱਟ
ਕੱਟ ਕੱਟ ਸੁੱਟਦੀ ਆ, ਵੱਡੇ ਵੱਡੇ ਸੂਰਮਿਆਂ ਨੂੰ ਲੱਗਦੀ ਹੀ ਕਰਦੀ ਆ ਚੀਰ ਚੀਰ, ਫਟ ਫਟ ਕਰ ਤੇ ਰੱਬ ਚਰ ਧਰਤੀ ਤੇ ਬਿਜਲੀ ਦੇ ਵਾਂਗ ਕੰਮ ਕਰਦੀ ਆ, ਝੱਟ ਝੱਟ ਕਰਦੀ ਤੇ ਅੱਗੇ ਨੂੰ ਵੱਧਦੀ ਆ।
ਫਟ ਫਟ ਝੱਟ ਝੱਟ ਵੈਰੀ ਤਾਈਂ ਆਖਦੀ ਆ, ਚੱਲ ਪਿੱਛੇ ਹਟ ਹਟ।
ਹੱਟ ਹੱਟ ਕਹਿੰਦੇ ਹਟਾਈ ਜਾਂਦੀ, ਸੱਚਮੁੱਚ ਚੱਲਦੀ ਤੇ ਆਵੇ ਆਵਾਜ਼ ਵੀ ਖਟ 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 ਤੇ ਦਲ ਬੈਰੀਆਂ ਤਲੇ ਵੇਖੋ ਉਹ ਰੱਤ ਪੀਣ ਭੂਤ ਤੇ ਪ੍ਰੇਤ ਪੇ ਖਟ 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 ਪਿੰਡ ਰਤ ਖੂਨ ਦੇ ਬਗਾਏ ਵੇ। ਉਹ ਕੋਮਲ ਲੜਨ ਸੂਰੇ ਜੰਗ ਵਿੱਚ ਡਟ ਡਟ ਮਰਦਾਂ ਦੀ ਤਰ੍ਹਾਂ ਲੜੇ। ਲੜਦਿਆਂ ਲੜਦਿਆਂ ਬਾਬੇ ਬਲਵੰਤ ਸਿੰਘ ਨੇ ਵਾਰ ਕੀਤਾ ਰੁਸਤਮ ਦੀ ਗਰਦਨ ਤੇ, ਤੇ ਰੁਸਤਮ ਦਾ ਵਾਰ ਹੋ ਗਿਆ ਬਾਬੇ ਬਲਵੰਤ ਸਿੰਘ ਦੀ ਗਰਦਨ ਤੇ। ਦੋਵਾਂ ਦੀਆਂ ਗਰਦਨਾਂ ਧੌਣਾਂ ਵੱਢੀਆਂ ਗਈਆਂ, ਦੋਵਾਂ ਦੇ ਸਰੀਰ ਡਿੱਗ ਪਏ ਨੇ। ਜੰਗ ਜਾਰੀ ਏ। ਜਿਹਨੂੰ ਲੋਕ ਮੌਤ ਕਹਿੰਦੇ ਨਾ, ਮੌਤ ਭਾਵੀ ਅਜ਼ਲ, ਉਹਨੂੰ ਤਰੇਲੀਆਂ ਆ ਗਈਆਂ। ਕਹਿੰਦੀ ਕਮਾਲ ਹੋ ਗਈ, ਇਹ ਜਿਹੜਾ ਸਿੱਖ ਹੈ ਨਾ ਬਾਬਾ ਦੀਪ ਸਿੰਘ, ਇਹਦਾ ਪ੍ਰਣ ਮੈਂ ਪੂਰਾ ਨਹੀਂ ਹੋਣ ਦੇਣਾ। ਪ੍ਰਣ ਕੀ? ਬਾਬਾ ਜੀ ਜਦੋਂ ਤੁਰੇ ਨਾ ਤਰਨ ਤਾਰਨ ਤੋਂ, ਇਹ ਪ੍ਰਣ ਕਰਕੇ ਤੁਰੇ ਸੀ ਭਈ ਜਿੰਨਾ ਚਿਰ ਮੈਂ ਹਰਮੰਦਰ ਸਾਹਿਬ ਚੋਂ ਜ਼ਾਲਮਾਂ ਦੇ ਝੰਡੇ ਨਹੀਂ ਪੁੱਟ ਲੈਂਦਾ ਨਾ, ਮੈਂ ਓਨਾ ਚਿਰ ਤੱਕ ਜਿਉਂਦਾ ਰਵਾਂਗਾ, ਜਿਉਂਦਾ, ਓਨਾ ਚਿਰ ਤੱਕ ਮੈਂ ਮਰਾਂਗਾ ਨਹੀਂ। ਇਹੋ ਜਿਹਾ ਪ੍ਰਣ ਤੇ ਕਿਸੇ ਕੋਲੋਂ ਵੀ ਨਹੀਂ ਹੋਇਆ। ਹਾਂ, ਮਰਨੇ ਦਾ ਪ੍ਰਣ ਲੋਕ ਕਰਦੇ ਰਹੇ ਨੇ ਵੀ ਜੇ ਮੇਰਾ ਕੰਮ ਨਾ ਬਣਿਆ ਜਾਂ ਮੇਰੀ ਗੱਲ ਨਾ ਮੰਨੀ, ਮੈਂ ਅੱਗ ਵਿੱਚ ਸੜ ਕੇ ਮਰ ਜਾਵਾਂਗਾ। ਅਰਜਨ ਦਾ ਪੁੱਤਰ ਅਭਿਮਨਿਊ ਜੈਦਰਥ ਨੇ ਮਾਰ ਦਿੱਤਾ ਤੇ ਅਰਜਨ ਨੇ ਪ੍ਰਣ ਕੀਤਾ, ਅਗਰ ਤਕਾਲਾਂ ਤੱਕ ਮੈਂ ਉਹਨੂੰ ਨਾ ਮਾਰਾਂ ਨਾ ਤੇ ਸੜ ਕੇ ਮਰ ਜਾਵਾਂਗਾ। ਮਰਨੇ ਦਾ ਪ੍ਰਣ ਤੇ ਲੋਕ ਕਰਦੇ ਰਹੇ, ਜਿਉਣ ਦਾ ਪ੍ਰਣ ਨਹੀਂ ਕਿਸੇ ਤੋਂ ਹੋਇਆ, ਗੁਰੂ ਗੋਬਿੰਦ ਸਿੰਘ ਦੇ ਸਿੰਘਾਂ ਨੇ ਕੀਤਾ। ਬਾਬਾ ਦੀਪ ਸਿੰਘ ਜੀ ਉਹਨਾਂ ਦਾ ਕੀਤਾ ਹੋਇਆ ਪ੍ਰਣ ਨਿਭਦਾ ਵੇਖ ਕੇ ਨਾ ਮੌਤ ਨੂੰ ਤੇ ਆ ਗਈਆਂ ਤਰੇਲੀਆਂ। ਕਹਿੰਦੀ ਸਿੰਘ ਦਾ ਹੋ ਗਿਆ ਪ੍ਰਣ ਪੂਰਾ ਤੇ ਮੈਨੂੰ ਕਿਹਨੇ ਮੰਨਣਾ? ਲੋਕਾਂ ਨੇ ਛਕ ਲੈਣਾ ਅੰਮ੍ਰਿਤ, ਕਿਉਂਕਿ ਜਿਹੜਾ ਅੰਮ੍ਰਿਤ ਛਕ ਲੈਂਦਾ ਮ੍ਰਿਤੂ ਤੋਂ ਰਹਿਤ ਹੋ ਜਾਂਦਾ, ਉਹਨੂੰ ਮੌਤ ਨਹੀਂ ਮਾਰਦੀ। ਫਿਰ ਚੁਰਾਸੀ ਮੌਤ ਦਾ ਖਾਜਾ ਹੈ, ਪਰ ਇਹ ਗੁਰੂ ਕੀਆਂ ਬਖਸ਼ਿਸ਼ਾਂ, ਗੁਰੂ ਕੇ ਖਾਲਸੇ, ਇਹ ਚੁਰਾਸੀ ਵਿੱਚ ਨਹੀਂ ਆਉਂਦੇ। ਕੋਈ ਮੰਨੇ ਜਾਂ ਨਾ ਮੰਨੇ, ਜਿਹਦੇ ਅੰਦਰ ਇੱਕ ਵਾਰੀ ਅੰਮ੍ਰਿਤ ਚਲਿਆ ਜਾਂਦਾ ਨਾ, ਅਮਰ ਹੋ ਜਾਂਦਾ, ਉਹਨੂੰ ਸਤਿਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੈ, ਅੰਮ੍ਰਿਤ ਛਕਣ ਵਾਲਿਆ, ਰਹਿਤ ਵਿੱਚ ਪੂਰਾ ਰਵੀਂ, ਤੈਨੂੰ ਸੱਚਖੰਡ ਲੈ ਕੇ ਜਾਵਾਂਗੇ। ਤੇ ਜੇ ਢਿੱਲ ਮੱਠ ਹੋ ਗਈ ਨਾ, ਅਗਲਾ ਜਨਮ ਸਿੱਖਾਂ ਦੇ ਘਰ ਦੇਵਾਂਗੇ। ਜੇ ਫੇਰ ਵੀ ਗਲਤੀਆਂ ਕਰਦਾ ਰਿਹਾ, ਫਿਰ ਅਗਲਾ ਜਨਮ ਗੁਰੂ ਘਰ ਦੇ ਵਿੱਚੇ ਮਿਲੇਗਾ, ਕੂਕਰ ਬਣ ਜਾਏਗਾ ਜਾਂ ਘੋੜੇ ਦਾ ਜਨਮ ਮਿਲ ਜਾਏਗਾ। ਸੇਵਾ ਕਰਕੇ ਫੇਰ ਵੀ ਸ਼ਾਇਦ ਬਖਸ਼ਿਆ ਜਾਏ। ਤੇ ਜੇ ਫੇਰ ਵੀ ਤੂੰ ਮਨ ਆਈਆਂ ਹੀ ਕਰਦਿਆਂ ਕਰਦਾ ਰਿਹੋ ਨਾ, ਤੇਰੀ ਆਤਮਾ ਤੇਰਾ ਮਨ ਨਾ ਸੁਧਰਿਆ, ਫੇਰ ਫੇਰ ਮੈਂ ਤੇਰੀ ਬਾਂਹ ਨਹੀਂ ਫੜ ਸਕਾਂਗਾ। ਦੇਖ ਲਓ, ਗੁਰੂ ਇੱਥੋਂ ਤੱਕ ਆਪਣੇ ਸਿੱਖ ਦੀ ਰੱਖਿਆ ਕਰਦਾ। ਸੱਚਾ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉਹਨਾਂ ਦਾ ਬੱਬਰ ਸ਼ੇਰ ਬਾਬਾ ਦੀਪ ਸਿੰਘ। ਮੌਤ ਘੇਰਦੀ ਏ, ਤਗੜੇ ਤਗੜੇ ਸੂਰਮੇ ਅੱਗੇ ਕਰ ਕਰਕੇ, ਬੜੇ ਤਗੜੇ ਤਗੜੇ ਯੋਧੇ ਸੀ ਜਿਹੜੇ ਚੜ੍ਹ ਕੇ ਆਏ ਸੀ। ਯਕੂਬ ਖਾਂ ਅੱਗੇ ਆਇਆ, ਬਾਬੇ ਦੀਪ ਸਿੰਘ ਨੇ ਖੰਡਾ ਮਾਰਿਆ ਖਿੱਚ ਕੇ, ਤੇ ਬਾਬਾ ਜੀ ਦਾ ਖੰਡਾ ਨਾ ਜਿਹਦੇ ਵੱਜਦਾ ਸੀ, ਉਹ ਬੰਦਾ ਪਾਣੀ ਤੇ ਕੀ ਦੋ ਫਾੜ ਹੋ ਕੇ ਡਿੱਗਦਾ ਸੀ ਧਰਤੀ ਤੇ, ਦੋ ਟੋਟੇ ਹੋ ਕੇ, ਅੱਧਾ ਇੱਧਰ ਤੇ ਅੱਧਾ ਉੱਧਰ। ਇਹ ਵੀ ਦੋ ਫਾੜ ਹੋ ਕੇ ਡਿੱਗ ਪਿਆ। ਮੌਤ ਤਿਲ ਮਿਲਾਈਏ, ਇਹਨੇ ਸਭ ਤੋਂ ਤਕੜਾ ਜਰਨੈਲ ਚੁਣਿਆ, ਜਿਹਨੂੰ ਲੋਕ ਜ਼ਮਾਲ ਖਾਂ ਕਹਿੰਦੇ ਨੇ, ਕਈ ਅਮਾਨ ਖਾਂ ਵੀ ਕਹਿੰਦੇ ਨੇ। ਉਹ ਚੜਿਆ ਅੱਗੇ, ਉਹ ਕਹਿੰਦੇ ਸਾਹਮਣੇ ਆ ਬੰਗਾਰੇ ਬਾਬਾ ਸਾਹਿਬ ਨੂੰ। ਕਹਿੰਦਾ, ਤੈਂ ਭਾਈ ਮੇਰੇ ਮਾਰੇ ਹੋਏ ਅੱਖੀਂ ਵੇਂਹਦਿਆਂ, ਹੁਣ ਤੂੰ ਵੀ ਕਰ ਲਾ ਤਿਆਰੇ ਧੁਰ ਦਰਗਾਹ ਦੇ, ਮੈਂ ਤੈਨੂੰ ਇੱਥੇ ਮਾਰਾਂ ਵਿੱਚ ਮੈਦਾਨ ਦੇ। ਤੇ ਉਧਰੋਂ ਫਿਰ ਗੱਜਿਆ ਪੀਰ ਅਕਾਲੀ, ਚੋਟਾਂ ਮਾਰ ਕੇ ਉਹਨੇ ਢਾਹ ਕੇ ਉੱਤੇ ਲਟਕਾ ਲਈ ਭੈਣ ਭੁਝੰਗ ਦੀ, ਉਹਦੀ ਕਰਦੇ ਸੀ ਰਖਵਾਲੀ ਚੱਕਰ ਸੀਸ ਤੇ। ਉਹ ਪਾਸੇ ਰਣ ਦਾ ਬਾਲੀ ਤੇ ਜੁੱਧ ਦਾ ਦੇਵਤਾ, ਉਹਦੇ ਦਰ ਤੇ ਖੜੀ ਸਵਾਲੀ ਜਾਪੇ ਮੌਤ ਵੀ, ਮੌਤ ਵੀ ਮੰਗਤੀ ਬਣ ਕੇ ਜਿਹਦੇ ਸਾਹਮਣੇ ਖੜੀ ਸੀ ਨਾ। ਹੁਣ ਲੋਕ ਵੇਖਦੇ ਨੇ ਵੀ ਬਾਬਾ ਦੀਪ ਸਿੰਘ ਵੇਖੋ ਕੀ ਕਰਦਾ, ਉਧਰੋਂ ਜ਼ਮਾਲ ਵਾਰ ਕਰਦਾ, ਉਹਦੀ ਚੜ੍ਹਦੀ ਜਵਾਨੀ ਸੀ ਤੇ ਬਾਬਾ ਜੀ ਵਾਰ ਬਚਾ ਲੈਂਦੇ ਨੇ, ਬਾਬਾ ਜੀ ਵਾਰ ਕਰਦੇ ਨੇ।